4 ਅਪ੍ਰੈਲ ਨੂੰ ਫਿਲਮ ਆ ਰਹੀ ਆ ਜਾਗੋ ਆਈ ਆ। ਫਿਲਮ ਦੇਖਣੀ ਬਹੁਤ ਜ਼ਰੂਰੀ ਆ, ਸ਼ੇਅਰ ਕਰਨੀ ਬਹੁਤ ਜ਼ਰੂਰੀ ਆ। ਸਿਨੇਮਾ ਘਰਾਂ ਦੇ ਵਿੱਚ ਲੱਗ ਰਹੀ ਆ ਜਾਗੋ ਆਈ ਆ। ਇਸ ਫਿਲਮ ਦੇ ਵਿੱਚ ਦੱਸ ਦਈਏ ਕੀ ਆ ਵੀ ਆਪਾਂ ਬਾਅਦ ਦੇ ਵਿੱਚ ਕਹਿ ਦਿੰਦੇ ਵੀ ਚੰਗੀਆਂ ਫਿਲਮਾਂ ਨਹੀਂ ਬਣਦੀਆਂ, ਸੇਧ ਦੇਣ ਵਾਲੀਆਂ ਫਿਲਮਾਂ ਨਹੀਂ ਬਣਦੀਆਂ। ਇਹ ਫਿਲਮ ਕਿਸਾਨੀ ਰਿਲੇਟਡ ਆ, ਕਿਸਾਨਾਂ ਦੀਆਂ ਫਸਲਾਂ ਬਾਰੇ ਗੱਲਬਾਤ ਕੀਤੀ ਗਈ ਆ ਵੀ ਆਪਾਂ ਕਿਵੇਂ 6 ਮਹੀਨੇ ਫਸਲਾਂ ਪਾਲਦੇ ਆ, ਮੰਡੀਆਂ ਦੇ ਵਿੱਚ ਲਿਜਾਂਦੇ ਹਾਂ, ਉੱਥੇ ਰੁਲਦੀ ਆਪਣੀ ਫਸਲ, ਚੱਕੀ ਨਹੀਂ ਜਾਂਦੀ। ਆਪਣੀਆਂ ਫਸਲਾਂ ਦੇ ਰੇਟ ਕੋਈ ਔਰ ਤਾਂ ਕਰਦਾ ਹੈ ਨਾ, ਪਰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਵੀ ਆਪਾਂ ਆਪਣੀਆਂ ਫਸਲਾਂ ਦੇ ਕਿਵੇਂ ਰੇਟ ਤੈਅ ਕਰ ਸਕਦੇ ਹਾਂ, MRP ਕਿਵੇਂ ਲਿਜਾ ਸਕਦੇ ਹਾਂ। ਪੈਕਿੰਗ ਬਾਰੇ ਦੱਸਿਆ ਗਿਆ, ਬਾਹਰ ਵੇਚਣ ਬਾਰੇ ਦੱਸਿਆ ਗਿਆ। ਆਪਾਂ ਦੇਖਦੇ ਹਾਂ ਵੀ ਆਪਣੀਆਂ ਫਸਲਾਂ ਚੱਕਣ ਤੋਂ ਬਾਅਦ ਮੌਲਾਂ ਦੇ ਵਿੱਚ ਜਾਂ ਕਿਤੇ ਵੀ ਹੋਰ ਲਾ ਲਓ, ਪੈਕਿੰਗ ਕਰਕੇ ਤੇ ਉਹਦੇ ਰੇਟ ਅਸਮਾਨੀ ਚੜ੍ਹ ਜਾਂਦੇ ਆ। ਆਪਾਂ ਖੁਦ ਆਪਣੀਆਂ ਫਸਲਾਂ ਦੇ ਰੇਟ ਨਹੀਂ ਤੈਅ ਕਰ ਸਕਦੇ। ਤਾਂ ਇਹ ਫਿਲਮ ਦੇਖਣੀ ਬਹੁਤ ਜ਼ਰੂਰੀ ਆ। ਫਿਲਮ ਦੇ ਵਿੱਚ ਬਹੁਤ ਕੁਝ ਦਿਖਾਇਆ ਗਿਆ ਵੀ ਹਰ ਇੱਕ ਫਸਲ ਨੂੰ ਆਪਾਂ ਪ੍ਰੋਸੈਸ ਕਰਕੇ, ਪੈਕਿੰਗ ਕਰਕੇ ਵਿਦੇਸ਼ਾਂ ਤੱਕ ਕਿਵੇਂ ਭੇਜ ਸਕਦੇ ਹਾਂ ਤੇ ਆਪਣੀਆਂ ਫਸਲਾਂ ਦੇ ਆਪਾਂ ਖੁਦ ਰੇਟ ਕਿਵੇਂ ਤੈਅ ਕਰ ਸਕਦੇ ਹਾਂ। ਤਾਂ ਜ਼ਰੂਰ ਸਪੋਰਟ ਕਰਨਾ। 4 ਅਪ੍ਰੈਲ ਨੂੰ ਫਿਲਮ ਲੱਗ ਰਹੀ ਸਿਨੇਮਾ ਘਰਾਂ ਦੇ ਵਿੱਚ ਜਾਗੋ ਆਈ ਆ। ਵੱਧ ਤੋਂ ਵੱਧ ਸ਼ੇਅਰ ਕਰਨਾ, ਹਿੱਸਾ ਪਾਉਣਾ ਸ਼ੇਅਰ ਕਰਕੇ, ਤੇ ਚੰਗੀਆਂ ਫਿਲਮਾਂ ਦੀ ਜ਼ਰੂਰ ਸਪੋਰਟ ਕਰਨੀ ਆ। 4 ਅਪ੍ਰੈਲ ਨੂੰ ਆ ਰਹੀ ਆ ਜਾਗੋ ਆਈ ਆ ਜੀ।